ਇੱਕ ਦਿਨ ਗੁਜ਼ਰ ਨਾਮ ਦਾ ਇੱਕ ਲੋਹਾਰ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦਰਬਾਰ ਵਿੱਚ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਉਸਨੇ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਲੋਕ ਸਾਰਾ ਦਿਨ ਗ੍ਰਹਿਸਥ ਦੇ ਧੰਦਿਆਂ ਵਿੱਚ ਫਸੇ ਰਹਿੰਦੇ ਹਾਂ, ਤੁਹਾਡੇ ਪਾਸ ਰਹਿ ਕੇ ਸੇਵਾ ਕਰਨ ਦਾ ਸਾਨੂੰ ਸਮਾਂ ਨਹੀਂ ਮਿਲਦਾ। ਇਸ ਕਰਕੇ ਕੋਈ ਉਪਦੇਸ਼ ਦਿਓ ਜਿਸ ਨਾਲ ਸਾਡੀ ਵੀ ਕਲਿਆਣ ਹੋ ਜਾਵੇ। ਸਤਿਗੁਰੂ ਜੀ ਨੇ ਉਸ ਦਾ ਪ੍ਰੇਮ ਵੇਖ ਕੇ ਕਿਹਾ, ਇੱਕ ਚਿੱਤ ਮਨ ਲਾ ਕੇ ਜਪਜੀ ਸਾਹਿਬ ਦਾ ਪਾਠ ਜਿਤਨੀ ਵਾਰੀ ਹੋ ਸਕੇ ਕਰਦਾ ਰਿਹਾ ਕਰ, ਤੇਰੇ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਣਗੇ। ਜੇ ਕੋਈ ਪੁਰਸ਼ ਗਰੀਬ ਵੇਖੋ ਤਾਂ ਉਸ ਦਾ ਕੰਮ ਮੁਫਤ ਕਰ ਦਿਆ ਕਰੋ ਅਤੇ ਮਨ ਵਿੱਚ ਜਪਜੀ ਦੇ ਅਰਥ ਵਿਚਾਰਦੇ ਰਿਹਾ ਕਰੋ। ਆਪਣੀ ਕਮਾਈ ਵਿੱਚੋਂ ਗੁਰੂ ਨਮਿਤ ਦਸਵੰਧ ਦਿਆ ਕਰੋ। ਜੇ ਕੋਈ ਸਾਧੂ ਮਹਾਤਮਾ ਡੇਰੇ ਤਥਾ ਘਰ ਆਵੇ, ਉਸ ਦੀ ਯਥਾ ਸ਼ਕਤ ਪ੍ਰੇਮ ਨਾਲ ਸੇਵਾ ਕਰੋ। ਗੁਰੂ ਜੀ ਦਾ ਇਹ ਉਪਦੇਸ਼ ਸੁਣ ਕੇ ਭਾਈ ਗੁਜਰ ਨੇ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ। ਗੁਜਰ ਦੇ ਪਿੰਡ ਵਿੱਚ ਦੋ ਗ੍ਰਹਿਸਥੀ ਭਗਤ ਹੁੰਦੇ ਸਨ। ਕਿਸੇ ਨੇ ਝੂਠੀ ਤੋਹਮਤ ਲਾ ਕੇ ਉਹਨਾਂ ਨੂੰ ਕੈਦ ਕਰਵਾ ਦਿੱਤਾ ਸੀ। ਇੱਕ ਰਾਤ ਉਹ ਕਿਸੇ ਤਰ੍ਹਾਂ ਕੈਦਖਾਨੇ ਵਿੱਚੋਂ ਪੈਰਾਂ ਦੀਆਂ ਬੇੜੀਆਂ ਤੇ ਹੱਥਾਂ ਨੂੰ ਹੱਥਕੜੀਆਂ ਸਮੇਤ ਨਿਕਲ ਕੇ ਇਸ ਭਾਈ ਗੁਜ਼ਰ ਲੋਹਾਰ ਦੇ ਘਰ ਆ ਗਏ। ਉਹਨਾਂ ਨੇ ਇਸ ਨੂੰ ਕਿਹਾ ਕਿ ਪ੍ਰਭੂ ਵਾਸਤੇ ਸਾਡੀਆਂ ਇਹ ਬੇੜੀਆਂ ਕੱਟ ਦਿਓ। ਉਹਨਾਂ ਦੀ ਗੱਲ ਸੁਣ ਕੇ ਇਹ ਪਹਿਲਾਂ ਤਾਂ ਮਨ ਵਿੱਚ ਬਹੁਤ ਡਰਿਆ ਕਿ ਜੇ ਰਾਜੇ ਨੂੰ ਪਤਾ ਲੱਗ ਗਿਆ ਤਾਂ ਉਹ ਮੇਰੀ ਬੁਰੀ ਬਾਬ ਕਰੇਗਾ, ਪਰ ਫੇਰ ਉਸਨੇ ਵਿਚਾਰਿਆ ਕਿ ਗੁਰੂ ਜੀ ਨੇ ਕਿਹਾ ਸੀ ਕਿ ਜੇ ਕਿਸੇ ਗਰੀਬ ਦਾ ਕੰਮ ਹੋਵੇ ਤਾਂ ਉਹ ਪ੍ਰਭੂ ਨਮਿਤ ਕਰ ਦੇਣਾ, ਸੋ ਜੋ ਹੋਵੇਗਾ ਉਹ ਵੇਖਿਆ ਜਾਏਗਾ। ਇਹ ਗੱਲ ਨਿਸ਼ਚੈ ਕਰਕੇ ਉਸਨੇ ਉਹਨਾਂ ਦੀਆਂ ਹੱਥਾਂ ਪੈਰਾਂ ਦੀਆਂ ਬੇੜੀਆਂ ਕੱਟ ਦਿੱਤੀਆਂ ਤੇ ਉਹ ਦੋਵੇਂ ਇਸ ਨੂੰ ਅਸੀਸਾਂ ਦਿੰਦੇ ਹੋਏ ਆਪਣੇ ਘਰਾਂ ਨੂੰ ਚਲੇ ਗਏ। ਇਸ ਪਰਉਪਕਾਰ ਦਾ ਸਦਕਾ ਇਸ ਨੂੰ ਗਿਆਨ ਦਾ ਪ੍ਰਕਾਸ਼ ਹੋ ਗਿਆ ਅਤੇ ਅੰਤ ਮੁਕਤੀ ਨੂੰ ਪ੍ਰਾਪਤ ਹੋਇਆ। ਇੱਕ ਦਿਨ ਧਿੰਗ ਨਾਈ ਗੁਰੂ ਜੀ ਦੇ ਦਰਸ਼ਨ ਕਰਨ ਆਇਆ ਤੇ ਹੋਰ ਸੇਵਕਾਂ ਨੂੰ ਪ੍ਰੇਮ ਨਾਲ ਸੇਵਾ ਕਰਦਿਆਂ ਵੇਖ ਕੇ ਆਪ ਵੀ ਗੁਰੂ ਜੀ ਦੀ ਸੇਵਾ ਵਿੱਚ ਲੱਗ ਗਿਆ। ਪਾਣੀ ਗਰਮ ਕਰਕੇ ਗੁਰੂ ਜੀ ਨੂੰ ਇਸ਼ਨਾਨ ਕਰਾਉਂਦਾ, ਬਸਤਰ ਧੋ ਕੇ ਸਾਫ਼ ਕਰਦਾ, ਬਰਤਨ ਮਾਂਜਦਾ ਅਤੇ ਫਿਰ ਜਦ ਸਮਾਂ ਮਿਲਦਾ ਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਮੁੱਠੀ ਚਾਪੀ ਕਰਦਾ। ਇੱਕ ਦਿਨ ਇਸ ਨੇ ਗੁਰੂ ਜੀ ਪਾਸ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਕੋਈ ਐਸਾ ਉਪਦੇਸ਼ ਦਿਓ ਜਿਸ ਨਾਲ ਮੇਰੇ ਸਾਰੇ ਕਲੇਸ਼ ਦੂਰ ਹੋ ਜਾਣ। ਗੁਰੂ ਜੀ ਨੇ ਫਰਮਾਇਆ ਕਿ ਸਿੱਖ ਨੂੰ ਹਉਮੈ ਦਾ ਤਿਆਗ ਕਰਕੇ ਗੁਰੂ ਦੀ ਆਗਿਆ ਵਿੱਚ ਇਸ ਤਰ੍ਹਾਂ ਅਡੋਲ ਰਹਿਣਾ ਚਾਹੀਦਾ ਹੈ ਜਿਵੇਂ ਮੁਰਦਾ ਕਬਰ ਵਿੱਚ ਅਡੋਲ ਪਿਆ ਰਹਿੰਦਾ ਹੈ, ਉਸ ਦਾ ਆਪਣੇ ਆਪ ਕੋਈ ਅੰਗ ਨਹੀਂ ਹਿਲਦਾ। ਇਸ ਤਰ੍ਹਾਂ ਆਪਣੇ ਤਨ ਤੇ ਮਨ ਦਾ ਹੰਕਾਰ ਦੂਰ ਕਰਕੇ ਸੇਵਾ ਕਰੋ, ਜਿਸ ਤੇ ਪ੍ਰਸੰਨ ਹੋ ਕੇ ਗੁਰੂ ਜੀ ਕਿਰਪਾ ਦ੍ਰਿਸ਼ਟੀ ਨਾਲ ਨਿਹਾਲ ਕਰ ਦੇਵਣ। ਉਸ ਨਾਈ ਨੇ ਇਸ ਉਪਦੇਸ਼ ਨੂੰ ਰਾਤ ਦਿਨ ਪ੍ਰੇਮ ਨਾਲ ਕਮਾ ਕੇ ਸਿੱਖੀ ਪਦ ਪ੍ਰਾਪਤ ਕਰਕੇ ਆਪਣੇ ਸਾਰੇ ਪਰਿਵਾਰ ਦਾ ਇਸ ਤਰ੍ਹਾਂ ਉਧਾਰ ਕਰ ਦਿੱਤਾ ਜਿਵੇਂ ਲੱਕੜ ਨਾਲ ਲੋਹਾ ਵੀ ਪਾਰ ਹੋ ਜਾਂਦਾ ਹੈ।
ਇੱਕ ਭਾਈ ਪਾਰੋ ਜੁਲਕਾ ਸ੍ਰੀ ਗੁਰੂ ਅੰਗਦ ਸਾਹਿਬ ਜੀ ਦਾ ਜਸ ਸੁਣ ਕੇ ਯਥਾ ਸ਼ਕਤ ਭੇਟਾ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਆਇਆ। ਗੁਰੂ ਜੀ ਦੇ ਦਰਸ਼ਨ ਕਰਕੇ ਉਸਨੇ ਪੁੱਛਿਆ, ਗੁਰੂ ਜੀ, ਪਰਮਹੰਸ ਕੌਣ ਹੁੰਦਾ ਹੈ? ਮੈਨੂੰ ਉਸ ਦੇ ਲੱਛਣ ਨਿਰਣੇ ਕਰਕੇ ਸੁਣਾਵੋ ਜੀ। ਗੁਰੂ ਜੀ ਨੇ ਉਸ ਦੀ ਸ਼ਰਧਾ ਤੇ ਪ੍ਰੇਮ ਵੇਖ ਕੇ ਕਿਹਾ, ਤੂੰ ਬਹੁਤ ਉੱਤਮ ਪ੍ਰਸ਼ਨ ਕੀਤਾ ਹੈ, ਸੋ ਸੁਣੋ। ਹੰਸ ਮਾਨ ਸਰੋਵਰ ਵਿੱਚ ਰਹਿੰਦੇ ਹਨ ਅਤੇ ਉੱਥੋਂ ਮੋਤੀ ਚੁਣ ਕੇ ਖਾਂਦੇ ਹਨ। ਫਿਰ ਉਹਨਾਂ ਅੱਗੇ ਜੇ ਪਾਣੀ ਤੇ ਦੁੱਧ ਮਿਲਾ ਕੇ ਰੱਖ ਦਈਏ ਤਾਂ ਉਹ ਪਾਣੀ ਤੋਂ ਦੁੱਧ ਨੂੰ ਵੇਖ ਵੱਖ ਕਰਕੇ ਪੀਂਦੇ ਹਨ, ਪਾਣੀ ਨੂੰ ਛੱਡ ਦਿੰਦੇ ਹਨ, ਫਿਰ ਉੱਡ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਚਲੇ ਜਾਂਦੇ ਹਨ। ਪਰੰਤੂ ਪਰਮਹੰਸ ਇਹਨਾਂ ਤੋਂ ਵੀ ਵੱਧ ਸ੍ਰੇਸ਼ਟ ਹੁੰਦੇ ਹਨ। ਉਹ ਸਦਾ ਹੀ ਮੁਕਤੀ ਰੂਪ ਮੋਤੀ ਮਾਨ ਸਰੋਵਰ ਰੂਪੀ ਗੁਰੂ ਦੇ ਸ਼ਬਦ ਵਿੱਚ ਚੁਣ ਕੇ ਖਾਂਦੇ, ਜਾਣੇ ਕਿ ਹਿਰਦੇ ਵਿੱਚ ਧਾਰਦੇ ਹਨ। ਆਪਣੀ ਆਤਮਾ ਨੂੰ ਸਰੀਰ ਤੋਂ ਵੱਖਰਾ ਜਾਣਦੇ ਅਤੇ ਆਤਮਾ ਪਰਮਾਤਮਾ ਨੂੰ ਅਭੇਦ ਜਾਣਦੇ ਹਨ। ਐਸਾ ਵਿਵੇਕੀ ਵਿਚਾਰ ਵਾਲਾ, ਹਰਖ ਸੋਗ ਤੋਂ ਰਹਿਤ ਪੁਰਸ਼, ਸੱਤ ਅਸੱਤ ਨੂੰ ਨਿਰਣੇ ਕਰਨ ਵਾਲਾ, ਜਿਸ ਦੀ ਬਿਰਤੀ ਇੱਕ ਰਸ ਰਹਿੰਦੀ ਹੈ, ਉਸ ਨੂੰ ਪਰਮਹੰਸ ਕਥਨ ਕੀਤਾ ਜਾਂਦਾ ਹੈ। ਉਹ ਸੱਤ ਚਿੱਤ ਆਨੰਦ ਰੂਪ ਪਰਮਾਤਮਾ ਨੂੰ ਆਪਣਾ ਰੂਪ ਪਛਾਣਦੇ ਹਨ ਤੇ ਸਰੀਰ ਨੂੰ ਨਾਸ਼ਵਾਨ ਜਾਣ ਕੇ ਇਸ ਦਾ ਹੰਕਾਰ ਨਹੀਂ ਕਰਦੇ। ਇਸ ਤਰ੍ਹਾਂ ਗੁਰੂ ਜੀ ਨੇ ਚੰਗੀ ਤਰ੍ਹਾਂ ਪਰਮਹੰਸ ਪਰਮਹੰਸ ਦੇ ਲੱਛਣ ਦੱਸ ਕੇ ਉਸ ਨੂੰ ਸਤਨਾਮ ਦੇ ਸਿਮਰਨ ਦਾ ਉਪਦੇਸ਼ ਦਿੱਤਾ। ਪਾਰੋ ਜੁਲਕਾ ਸਤਿਗੁਰ ਜੀ ਤੋਂ ਉਪਦੇਸ਼ ਲੈ ਕੇ ਆਪ ਜੀ ਦੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਸੇਵਾ ਕਰਦਾ ਹੋਇਆ ਬ੍ਰਹਮ ਗਿਆਨ ਨੂੰ ਪ੍ਰਾਪਤ ਹੋਇਆ। ਭਾਈ ਪਾਰੋ ਦਾ ਹੋਰ ਪ੍ਰਸੰਗ ਜੋ ਸ੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਹੋਇਆ, ਉਹ ਅੱਗੇ ਦੱਸਿਆ ਜਾਵੇਗਾ। ਇੱਕ ਦਿਨ ਇੱਕ ਮੱਲੂ ਸ਼ਾਹੀ ਨੇ ਗੁਰੂ ਜੀ ਪਾਸ ਆਣ ਕੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਮੈਂ ਆਪ ਦਾ ਬਹੁਤ ਜਸ ਸੁਣ ਕੇ ਆਪਣੀ ਕਲਿਆਣ ਵਾਸਤੇ ਆਇਆ ਹਾਂ। ਮੈਨੂੰ ਆਪਣਾ ਉਪਦੇਸ਼ ਦਿਓ ਜਿਸ ਨਾਲ ਮੇਰੇ ਦੁੱਖ ਮਿਟ ਜਾਣ। ਮੁਗਲਾਂ ਦੀ ਨੌਕਰੀ ਕਰਕੇ ਬਹੁਤ ਜੀਵ ਹੱਤਿਆ ਕਰਦਾ ਹਾਂ, ਮੈਂ ਬੜਾ ਪਾਪੀ ਹਾਂ, ਮੇਰੀ ਹਲਤ ਪਲਤ ਸੌਰ ਜਾਵੇ। ਉਸ ਦੀ ਬਹੁਤ ਸ਼ਰਧਾ ਵੇਖ ਕੇ ਗੁਰੂ ਜੀ ਨੇ ਕਿਹਾ, ਹੇ ਭਾਈ ਮੱਲੂ, ਦੇਹ ਨੂੰ ਨਾਸ਼ਵੰਤ ਜਾਣੋ, ਇਹ ਸਦਾ ਨਹੀਂ ਰਹਿੰਦੀ ਅਤੇ ਆਪਣੀ ਆਤਮਾ ਨੂੰ ਸਦਾ ਸਥਿਰ ਰਹਿਣ ਵਾਲਾ ਜਾਣੋ। ਇਹ ਆਤਮਾ ਕਿਸੇ ਦੇ ਮਾਰਿਆਂ ਮਰਦੀ ਨਹੀਂ, ਇਸ ਨੂੰ ਅੱਗ ਨਹੀਂ ਸਾੜ ਸਕਦੀ। ਜੋ ਪੁਰਸ਼ ਰਣ ਵਿੱਚ ਸਨਮੁਖ ਯੁੱਧ ਕਰਕੇ ਮਰਦਾ ਹੈ, ਉਹ ਸੂਰਮਾ ਨਿਰਸੰਦੇਹ ਸਵਰਗਾਂ ਨੂੰ ਜਾਂਦਾ ਹੈ ਅਤੇ ਦੋਹਾਂ ਲੋਕਾਂ ਵਿੱਚ ਉਸ ਦਾ ਮੁਖ ਉਜਲਾ ਹੁੰਦਾ ਹੈ। ਜਦ ਤੱਕ ਦੇਸ਼, ਕਾਲ ਤੇ ਵਸਤੂ ਤਿੰਨੇ ਇਕੱਠੇ ਨਾ ਹੋਣ, ਕਿਸੇ ਦੀ ਮ੍ਰਿਤੂ ਨਹੀਂ ਹੁੰਦੀ। ਇਸ ਕਰਕੇ ਜੇ ਕਿਤੇ ਯੁੱਧ ਆਣ ਪਵੇ ਤਾਂ ਬਹੁਤ ਥੋੜ੍ਹੇ ਦੁਸ਼ਮਣਾਂ ਦੀ ਵਿਚਾਰ ਨਾ ਕਰੇ ਅਤੇ ਦੁਸ਼ਮਣ ਦੇ ਸਾਹਮਣੇ ਹੋ ਕੇ ਲੜ ਕੇ ਜਸ ਪ੍ਰਾਪਤ ਕਰੇ। ਪੁਰਸ਼ ਨੂੰ ਸੰਸਾਰ ਦੇ ਪਦਾਰਥਾਂ ਨੂੰ ਪ੍ਰਾਪਤ ਕਰਕੇ ਉਹਨਾਂ ਨੂੰ ਭਲੇ ਥਾਂ ਵਰਤਣਾ ਖਰਚਣਾ ਚਾਹੀਦਾ ਹੈ ਅਤੇ ਸਤਸੰਗਤ ਕਰਨੀ ਚਾਹੀਦੀ ਹੈ। ਮੱਲੂ ਸ਼ਾਹ ਇਹ ਉਪਦੇਸ਼ ਸੁਣ ਕੇ ਇਸ ਅਨੁਸਾਰ ਚੱਲਣ ਲੱਗ ਪਿਆ। ਧਰਮ ਦੀ ਕਮਾਈ ਕਰਨੀ, ਵੰਡ ਕੇ ਖਾਣਾ, ਇਹ ਉਸਨੇ ਨੇਮ ਧਾਰਨ ਕਰ ਲਿਆ।
ਇੱਕ ਸਿੱਖ ਜਿਸ ਦਾ ਨਾਮ ਭਾਈ ਕੇਦਾਰੀ ਸੀ, ਉਹ ਗੁਰੂ ਜੀ ਪਾਸ ਆਇਆ। ਉਸਨੇ ਬੇਨਤੀ ਕੀਤੀ, ਮਹਾਰਾਜ, ਇਹ ਸੰਸਾਰ ਕਾਮ ਕ੍ਰੋਧ ਵਿੱਚ ਜਲ ਰਿਹਾ ਹੈ, ਮੈਨੂੰ ਆਪਣਾ ਸਿੱਖ ਬਣਾ ਕੇ ਇਹਨਾਂ ਤੋਂ ਬਚਾਵੋ। ਗੁਰੂ ਜੀ ਨੇ ਕਿਹਾ, ਭਾਈ, ਸੰਸਾਰ ਸਾਰੇ ਵਿਕਾਰਾਂ ਨਾਲ ਸੜ ਰਿਹਾ ਹੈ। ਜਿਵੇਂ ਦਾਵਾ ਅਗਨੀ ਜੰਗਲ ਨੂੰ ਲੱਗੇ ਤਾਂ ਮ੍ਰਿਗ ਆਦਿ ਉੱਥੋਂ ਦੌੜ ਕੇ ਨਦੀ ਵਿੱਚ ਜਾ ਛਾਲ ਮਾਰਦੇ ਹਨ ਅਤੇ ਸੁੱਖ ਪ੍ਰਾਪਤ ਕਰ ਲੈਂਦੇ ਹਨ। ਇਸ ਤਰ੍ਹਾਂ ਹੀ ਜਗਤ ਨੂੰ ਵਿਕਾਰਾਂ ਵਿੱਚ ਸੜਦੇ ਨੂੰ ਤਿਆਗ ਕੇ ਜਿਹੜਾ ਸਤਸੰਗ ਦੀ ਸੇਵਾ ਵਿੱਚ ਲੱਗ ਜਾਵੇ, ਉਸ ਦੀ ਵਿਕਾਰਾਂ ਦੀ ਸਾਰੀ ਅਗਨੀ ਨਾਸ਼ ਹੋ ਜਾਂਦੀ ਹੈ ਅਤੇ ਗੁਰੂ ਉਪਦੇਸ਼ ਦੀ ਠੰਡ ਉਸ ਦੇ ਤਨ ਮਨ ਵਿੱਚ ਪ੍ਰਵੇਸ਼ ਕਰ ਜਾਂਦੀ ਹੈ। ਇਹ ਉਪਦੇਸ਼ ਸੁਣ ਕੇ ਭਾਈ ਕੇਦਾਰੀ ਨੇ ਹਿਰਦੇ ਵਿੱਚ ਦ੍ਰਿੜ ਕਰ ਲਿਆ ਅਤੇ ਮੁਕਤੀ ਨੂੰ ਪ੍ਰਾਪਤ ਹੋਇਆ। ਇੱਕ ਦਿਨ ਗੁਰੂ ਜੀ ਪਾਸ ਤਿੰਨ ਸਿੱਖ ਦੀਪਾ, ਨਰਾਇਣ ਦਾਸ ਅਤੇ ਬੱਲੂ ਆਏ। ਇਹਨਾਂ ਬੇਨਤੀ ਕੀਤੀ, ਸੱਚੇ ਪਾਤਸ਼ਾਹ, ਸਾਡਾ ਜਨਮ ਮਰਨ ਦਾ ਦੁੱਖ ਕੱਟ ਦਿਓ। ਗੁਰੂ ਜੀ ਨੇ ਫਰਮਾਇਆ, ਜੇ ਤੁਸੀਂ ਇਹ ਚਾਹੁੰਦੇ ਹੋ ਤਾਂ ਭਗਤੀ ਕਰੋ। ਉਹਨਾਂ ਨੇ ਕਿਹਾ, ਗੁਰੂ ਜੀ, ਅਸੀਂ ਭਗਤੀ ਕਰਨਾ ਨਹੀਂ ਜਾਣਦੇ ਕਿ ਕਿਸ ਤਰ੍ਹਾਂ ਕਰੀਦੀ ਹੈ। ਗੁਰੂ ਜੀ ਨੇ ਕਿਹਾ, ਭਾਈ, ਮਾਇਆ ਸਬਲ ਬ੍ਰਹਮ ਨੇ ਜਗਤ ਪੈਦਾ ਕੀਤਾ ਹੈ। ਉਸ ਮਾਇਆ ਨੇ ਸਾਰੇ ਸੰਸਾਰ ਨੂੰ ਆਪਣੇ ਵਿੱਚ ਭਰਮਾਇਆ ਹੋਇਆ ਹੈ। ਇਸ ਤੋਂ ਬਚਣ ਵਾਸਤੇ ਪ੍ਰਭੂ ਨੇ ਚਾਰ ਸਾਧਨ ਬਣਾਏ, ਜੋ ਇਹਨਾਂ ਨੂੰ ਕਮਾਵੇਗਾ ਉਹ ਪਰਮੇਸ਼ਰ ਨੂੰ ਆਣ ਕੇ ਮਿਲੇਗਾ। ਉਹ ਚਾਰ ਸਾਧਨ ਹਨ ਗਿਆਨ, ਵਿਰਾਗ ਅਤੇ ਜੋਗ। ਇਹ ਤਿੰਨੇ ਪੁਰਸ਼ ਹਨ ਅਤੇ ਮਾਇਆ ਇਸਤਰੀ ਰੂਪ ਹੋ ਕੇ ਇਹਨਾਂ ਨੂੰ ਭਰਮਾ ਲੈਂਦੀ ਹੈ। ਬੜੇ ਯਤਨਾਂ ਨਾਲ ਹੀ ਇਹਨਾਂ ਦੇ ਆਸਰੇ ਉਧਰਿਆ ਜਾ ਸਕਦਾ ਹੈ। ਚੌਥਾ ਸਾਧਨ ਪਰਮਾਤਮਾ ਨੂੰ ਮਿਲਣ ਦਾ ਭਗਤੀ ਹੈ। ਇਸ ਦਾ ਰੂਪ ਹੋਣ ਕਰਕੇ ਮਾਇਆ ਇਸਤਰੀ ਇਸ ਨੂੰ ਭਰਮਾ ਨਹੀਂ ਸਕਦੀ। ਇਸ ਕਰਕੇ ਜੋ ਭਗਤੀ ਦਾ ਆਸਰਾ ਲੈਂਦੇ ਹਨ, ਉਹ ਪ੍ਰਭੂ ਨੂੰ ਮਿਲ ਪੈਂਦੇ ਹਨ। ਇਹ ਉਪਦੇਸ਼ ਸੁਣ ਕੇ ਤਿੰਨੇ ਹੀ ਸਿੱਖ ਭਗਤੀ ਕਰਨ ਲੱਗ ਪਏ। ਸਤਸੰਗ ਦੀ ਸੇਵਾ ਅਤੇ ਸਤਨਾਮ ਦਾ ਸਿਮਰਨ ਕਰਦੇ ਹੋਏ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦੁਆਰੇ ਟਿਕ ਰਹੇ। ਉਪਰੰਤ ਸ੍ਰੀ ਗੁਰੂ ਅਮਰਦਾਸ ਜੀ ਦੀ ਸੇਵਾ ਵਿੱਚ ਰਹਿ ਕੇ ਇਹਨਾਂ ਨੇ ਆਪਣਾ ਜਨਮ ਜਨਮ ਮਰਨ ਦਾ ਦੁੱਖ ਦੂਰ ਕਰ ਲਿਆ ਸੀ। ਇੱਕ ਵਾਰ ਗੁਰੂ ਜੀ ਆਪਣੇ ਨਾਲ ਕੁਝ ਸਿੱਖਾਂ ਨੂੰ ਲੈ ਕੇ ਹਰੀਕੇ ਪਿੰਡ, ਜਿੱਥੇ ਕੁਝ ਸਮਾਂ ਪਹਿਲਾਂ ਆਪ ਜੀ ਨੇ ਵਾਸਾ ਕੀਤਾ ਸੀ, ਆਪਣੇ ਮੇਲੀਆਂ ਨੂੰ ਮਿਲਣ ਵਾਸਤੇ ਚਲੇ ਗਏ। ਆਪ ਜੀ ਦੀ ਮਹਿਮਾ ਸੁਣ ਕੇ ਬਹੁਤ ਲੋਕ ਆਪ ਜੀ ਦੇ ਦਰਸ਼ਨ ਕਰਨ ਆਏ। ਹਰੀਕੇ ਪਿੰਡ ਦਾ ਸਰਦਾਰ ਵੀ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਤਿਆਰ ਹੋਇਆ ਅਤੇ ਆਪਣੇ ਆਉਣ ਦੀ ਖਬਰ ਕਰਨ ਵਾਸਤੇ ਗੁਰੂ ਜੀ ਪਾਸ ਪਹਿਲਾਂ ਇੱਕ ਆਦਮੀ ਭੇਜ ਦਿੱਤਾ। ਗੁਰੂ ਜੀ ਨੇ ਉਸ ਦੇ ਮਨ ਦੀ ਗੱਲ ਸਮਝ ਕੇ ਪੰਘੂੜਾ ਉਸ ਦੇ ਬੈਠਣ ਵਾਸਤੇ ਡਾਹ ਦਿੱਤਾ ਅਤੇ ਉੱਪਰ ਚਾਦਰ ਵਿਛਾ ਦਿੱਤੀ। ਇਤਨੇ ਨੂੰ ਸਰਦਾਰ ਵੀ ਆਪਣੇ ਕੁਝ ਆਦਮੀਆਂ ਨਾਲ ਆ ਗਿਆ। ਸਭ ਨੇ ਆਣ ਕੇ ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਸਾਹਮਣੇ ਬੈਠ ਗਏ, ਪਰ ਸਰਦਾਰ ਆਪਣੇ ਆਪ ਨੂੰ ਵੱਡਾ ਸਮਝ ਕੇ ਪੀੜ੍ਹੇ ਉੱਤੇ ਬੈਠਣ ਦੀ ਥਾਂ ਗੁਰੂ ਜੀ ਦੇ ਪਲੰਘ ਉੱਤੇ ਉਹਨਾਂ ਦੇ ਸਿਰਹਾਣੇ ਵੱਲ ਜਾ ਬੈਠਾ। ਗੁਰੂ ਜੀ ਉਸ ਨੂੰ ਆਪਣਾ ਮੇਲੀ ਸਮਝ ਕੇ ਚੁੱਪ ਕਰ ਰਹੇ। ਜਦ ਸਰਦਾਰ ਕੁਝ ਸਮਾਂ ਬੈਠ ਕੇ ਆਪਣੇ ਘਰ ਨੂੰ ਚਲਿਆ ਗਿਆ ਤਾਂ ਪਿੱਛੋਂ ਸਿੱਖਾਂ ਨੇ ਕਿਹਾ, ਮਹਾਰਾਜ, ਇਹ ਤਾਂ ਬੜਾ ਹੰਕਾਰੀ ਹੈ ਜੋ ਆਪ ਜੀ ਤੋਂ ਉੱਚਾ ਹੋ ਕੇ ਸਿਰਹਾਣੇ ਵੱਲ ਬੈਠ ਗਿਆ ਅਤੇ ਪੰਘੂੜੇ ਵੱਲ ਦੇਖਿਆ ਹੀ ਨਹੀਂ। ਗੁਰੂ ਜੀ ਨੇ ਕਿਹਾ, ਜੋ ਵੱਡਿਆਂ ਦੀ ਨਿਰਾਦਰੀ ਕਰਦਾ ਹੈ ਉਹ ਆਪਣੇ ਵੱਡਿਆਂ ਦੀ ਵਡਿਆਈ ਨੂੰ ਨਾਸ਼ ਕਰ ਦਿੰਦਾ ਹੈ।
ਅਤੇ ਜੋ ਵੱਡਿਆਂ ਦਾ ਸਨਮਾਨ ਕਰਦੇ ਹਨ ਉਹ ਆਪ ਵੱਡੇ ਹੋ ਜਾਂਦੇ ਹਨ। ਉਪਰੰਤ ਉਹ ਸਰਦਾਰ ਘਟਦੇ ਘਟਦੇ ਘਟ ਹੀ ਗਏ, ਕਦੇ ਉੱਚੇ ਨਾ ਹੋਏ। ਇਸ ਤਰ੍ਹਾਂ ਹਰੀਕੇ ਨਗਰ ਵਿੱਚ ਫੇਰਾ ਪਾ ਕੇ ਗੁਰੂ ਜੀ ਵਾਪਸ ਖਡੂਰ ਆ ਗਏ। ਗੁਰੂ ਜੀ ਦੇ ਦਰਸ਼ਨ ਉਪਦੇਸ਼ ਵਾਸਤੇ ਦੂਰ ਦੂਰ ਤੋਂ ਸਿੱਖ ਸੰਗਤਾਂ ਆਉਣ ਲੱਗੀਆਂ। ਆਪ ਜੀ ਦਾ ਅਟੁੱਟ ਲੰਗਰ ਵਰਤਦਾ, ਜਿਸ ਵਿੱਚ ਚਾਰੇ ਵਰਣ ਦੇ ਲੋਕ ਇੱਕ ਪੰਗਤ ਵਿੱਚ ਬੈਠ ਕੇ ਭੋਜਨ ਛਕਦੇ। ਲੰਗਰ ਵਿੱਚ ਮਿੱਟੀ ਦੇ ਬਰਤਨ ਅਤੇ ਚੌਂ ਵਰਨਾਂ ਦੀ ਸਾਂਝੀ ਪੰਗਤ ਵੇਖ ਕੇ ਵਰਨ ਆਸ਼ਰਮ ਦੀ ਮਰਿਆਦਾ ਦੇ ਧਾਰਨ ਵਾਲੇ ਤੇ ਕਰਮਕਾਂਡੀ ਲੋਕ ਗੁਰੂ ਜੀ ਦੀ ਸੰਗਤ ਵਿੱਚ ਨਹੀਂ ਆਉਂਦੇ ਸਨ। ਗੁਰੂ ਜੀ ਪ੍ਰੇਮਾ ਭਗਤੀ ਦਾ ਵਿਸ਼ੇਸ਼ ਕਰਕੇ ਉਪਦੇਸ਼ ਕਰਦੇ ਹਨ। ਇੱਕ ਚੌਧਰੀ ਖਡੂਰ ਦੇ ਰਹਿਣ ਵਾਲਾ ਪ੍ਰੇਮਾ ਭਗਤੀ ਨੂੰ ਨਹੀਂ ਸਮਝਦਾ ਸੀ। ਉਹ ਰੋਜ਼ ਸ਼ਰਾਬ ਪੀਣ ਦਾ ਆਦੀ ਸੀ ਅਤੇ ਸ਼ਰਾਬ ਪੀ ਕੇ ਲੋਕਾਂ ਨੂੰ ਵੱਧ ਘੱਟ ਗੱਲਾਂ ਕਹਿੰਦਾ ਰਹਿੰਦਾ ਸੀ। ਉਹ ਮਿਰਗੀ ਰੋਗ ਦਾ ਰੋਗੀ ਸੀ ਤੇ ਜਦ ਰੋਗ ਦਾ ਦੌਰਾ ਪੈ ਜਾਂਦਾ ਸੀ ਬਹੁਤ ਦੁਖੀ ਹੁੰਦਾ ਸੀ। ਇੱਕ ਦਿਨ ਉਸਨੇ ਵਿਚਾਰਿਆ ਕਿ ਗੁਰੂ ਅੰਗਦ ਜੀ ਦੀ ਲੋਕ ਬਹੁਤ ਵਡਿਆਈ ਕਰਦੇ ਹਨ, ਚਲੋ ਵੇਖੀਏ, ਲੋਕ ਕਹਿੰਦੇ ਹਨ ਕਿ ਉਹ ਰੋਗੀਆਂ ਦੇ ਰੋਗ ਦੂਰ ਕਰ ਦਿੰਦੇ ਹਨ। ਇਹ ਸੋਚ ਕੇ ਚੌਧਰੀ ਗੁਰੂ ਜੀ ਪਾਸ ਆਇਆ, ਨਮਸਕਾਰ ਕੀਤੀ। ਗੁਰੂ ਜੀ ਨੇ ਉਸ ਨੂੰ ਆਦਰ ਨਾਲ ਆਪਣੇ ਪਾਸ ਬਿਠਾ ਕੇ ਰਾਜੀ ਖੁਸ਼ੀ ਪੁੱਛੀ। ਚੌਧਰੀ ਨੇ ਕਿਹਾ, ਤਪਾ ਜੀ, ਤੁਹਾਡੇ ਸਾਰੇ ਲੋਕ ਜਸ ਕਰਦੇ ਹਨ, ਮੈਂ ਤੁਹਾਡੇ ਪਾਸ ਆਇਆ ਹਾਂ, ਮੈਨੂੰ ਤਾਂ ਪ੍ਰਤੀਤ ਆਵੇਗੀ ਜੇ ਤੁਸੀਂ ਮੇਰਾ ਮਿਰਗੀ ਰੋਗ ਦੂਰ ਕਰ ਦਿਓ। ਗੁਰੂ ਜੀ ਨੇ ਕਿਹਾ, ਚੌਧਰੀ, ਜੇਕਰ ਤੂੰ ਸ਼ਰਾਬ ਪੀਣੀ ਛੱਡ ਦੇਵੇਂ ਤਾਂ ਤੇਰਾ ਰੋਗ ਦੂਰ ਹੋ ਜਾਏਗਾ, ਪਰ ਜੇ ਤੂੰ ਸਾਡੀ ਆਗਿਆ ਨੂੰ ਉਲੰਘ ਕੇ ਫੇਰ ਸ਼ਰਾਬ ਪੀਏਗਾ ਤਾਂ ਮਿਰਗੀ ਰੋਗ ਤੈਨੂੰ ਫਿਰ ਲੱਗ ਜਾਵੇਗਾ, ਤੇਰੀ ਮੌਤ ਹੋ ਜਾਵੇਗੀ। ਚੌਧਰੀ ਇਹ ਬਚਨ ਸੁਣ ਕੇ ਸ਼ਰਾਬ ਨਾ ਪੀਣ ਦਾ ਪ੍ਰਣ ਕਰਕੇ ਘਰ ਨੂੰ ਚਲਿਆ ਗਿਆ। ਉਪਰੰਤ ਕਈ ਮਹੀਨੇ ਚੌਧਰੀ ਨੂੰ ਮਿਰਗੀ ਨਾ ਪਈ ਤੇ ਉਹ ਆਨੰਦ ਨਾਲ ਸੁੱਖ ਭੋਗਦਾ ਰਿਹਾ। ਇੱਕ ਦਿਨ ਬਹੁਤ ਕਾਲੀ ਘਟਾ ਆਈ, ਝੜੀ ਲੱਗ ਗਈ ਅਤੇ ਠੰਡੀ ਹਵਾ ਚੱਲਣ ਲੱਗ ਪਈ। ਚੌਧਰੀ ਨੇ ਇਹ ਸੁਹਾਵਣਾ ਸਮਾਂ ਵੇਖ ਕੇ ਗੁਰੂ ਜੀ ਦੇ ਬਚਨਾਂ ਦੀ ਪਰਵਾਹ ਨਾ ਕੀਤੀ ਤੇ ਸ਼ਰਾਬ ਪੀ ਲਈ। ਸ਼ਰਾਬ ਪੀ ਕੇ ਜਦ ਉਸ ਨੂੰ ਅਮਲ ਚੜ੍ਹਿਆ ਤਾਂ ਉਹ ਆਪਣੇ ਮਕਾਨ ਉੱਪਰ ਚੜ੍ਹ ਕੇ ਗੁਰੂ ਜੀ ਵੱਲ ਮੂੰਹ ਕਰਕੇ ਉੱਚਾ ਬੋਲ ਕੇ ਕਹਿਣ ਲੱਗਾ, ਤਪਾ ਜੀ, ਅੱਜ ਮੈਂ ਤੁਹਾਡਾ ਕਹਿਣਾ ਮੋੜ ਦਿੱਤਾ ਹੈ, ਐਸਾ ਬੂੰਦਾਬਾਂਦੀ ਵਿੱਚ ਮੈਂ ਇਸ ਦਾ ਆਨੰਦ ਮਾਣਨ ਤੋਂ ਰਹਿ ਨਹੀਂ ਸਕਦਾ। ਗੁਰੂ ਜੀ ਨੇ ਇਹ ਗੱਲ ਸੁਣ ਕੇ ਹੱਸ ਕੇ ਕਿਹਾ ਕਿ ਫਿਰ ਸਾਵਧਾਨ ਹੋ ਜਾ, ਮਿਰਗੀ ਤੇਰੇ ਵੱਲ ਆ ਰਹੀ ਹੈ। ਗੁਰੂ ਜੀ ਦੇ ਇਸ ਸੁਭਾਵਿਕ ਬਚਨ ਨਾਲ ਤਤਛਿਨ ਹੀ ਚੌਧਰੀ ਨੂੰ ਮਿਰਗੀ ਪੈ ਗਈ ਤੇ ਉਹ ਮਕਾਨ ਦੀ ਛੱਤ ਉੱਤੋਂ ਉਲਟ ਕੇ ਸਿਰ ਪਰਨੇ ਹੇਠਾਂ ਆ ਡਿੱਗਾ ਅਤੇ ਉਸ ਸਮੇਂ ਉਸ ਦੇ ਪ੍ਰਾਣ ਨਿਕਲ ਗਏ। ਗੁਰੂ ਜੀ ਦੇ ਡੇਰੇ ਇੱਕ ਸਿੱਖ ਰਹਿੰਦਾ ਸੀ ਜਿਹੜਾ ਸੇਵਾ ਕੋਈ ਨਹੀਂ ਕਰਦਾ ਸੀ ਤੇ ਦੋ ਵੇਲੇ ਪ੍ਰਸ਼ਾਦਾ ਲੰਗਰ ਵਿੱਚੋਂ ਛਕਦਾ ਸੀ। ਬਹੁਤ ਸਮਾਂ ਜਦ ਉਹ ਇਸ ਤਰ੍ਹਾਂ ਹੀ ਕਰਦਾ ਰਿਹਾ ਤਾਂ ਇੱਕ ਦਿਨ ਉਸ ਨੂੰ ਬਾਬਾ ਬੁੱਢਾ ਜੀ ਨੇ ਆਖਿਆ, ਭਾਈ ਗੁਰਮੁਖਾ, ਗੁਰੂ ਸੰਗਤ ਦੀ ਸੇਵਾ ਵਿੱਚ ਵੀ ਹਿੱਸਾ ਲਿਆ ਕਰ, ਵਿਹਲੇ ਬੈਠ ਕੇ ਸਮਾਂ ਨਾ ਬਿਤਾਇਆ ਕਰ, ਇਹ ਸਰੀਰ ਕਿਸੇ ਕੰਮ ਨਹੀਂ ਆਉਣਾ। ਉਸ ਸਿੱਖ ਨੇ ਕਿਹਾ, ਮੈਂ ਹੋਰ ਕਿਸੇ ਦੇ ਕਹਿਣ ਤੇ ਕੁਝ ਨਹੀਂ ਕਰਨਾ, ਜੇ ਗੁਰੂ ਜੀ ਆਪ ਮੈਨੂੰ ਆਖਣਗੇ ਤਾਂ ਸੇਵਾ ਕਰਾਂਗਾ।
ਉਸ ਦਾ ਇਹ ਉੱਤਰ ਸੁਣ ਕੇ ਭਾਈ ਬੁੱਢਾ ਜੀ ਚੁੱਪ ਕਰ ਰਹੇ। ਇਸ ਤਰ੍ਹਾਂ ਫੇਰ ਜਦ ਕੁਝ ਸਮਾਂ ਲੰਘ ਗਿਆ ਤਾਂ ਇੱਕ ਦਿਨ ਜਦ ਹੋਰ ਸਾਰੇ ਸਿੱਖ ਸੇਵਾ ਵਿੱਚ ਲੱਗੇ ਹੋਏ ਸਨ ਅਤੇ ਇਹ ਉਹਨਾਂ ਪਾਸ ਵਿਹਲਾ ਬੈਠਾ ਹੋਇਆ ਸੀ, ਤਦ ਉੱਤੋਂ ਗੁਰੂ ਜੀ ਆ ਗਏ। ਗੁਰੂ ਜੀ ਨੂੰ ਵੇਖ ਕੇ ਕਹਿਣ ਲੱਗਾ, ਗੁਰੂ ਜੀ, ਮੈਂ ਤੁਹਾਡੇ ਸਮੇਂ ਤੋਂ ਇੱਛਾਵਾਨ ਹਾਂ ਕਿ ਆਪ ਜੀ ਮੈਨੂੰ ਕੋਈ ਸੇਵਾ ਦੱਸੋ, ਪਰ ਆਪ ਜੀ ਨੇ ਆਪਣੇ ਮੁਖ ਤੋਂ ਮੈਨੂੰ ਕੋਈ ਸੇਵਾ ਨਹੀਂ ਆਖੀ। ਤਦ ਗੁਰੂ ਜੀ ਨੇ ਸੁਭਾਵਕ ਹੀ ਕਿਹਾ, ਤੂੰ ਅਗਨੀ ਵਿੱਚ ਸੜ ਮਰ, ਤੇਰੇ ਵਾਸਤੇ ਇਹੀ ਸੇਵਾ ਹੈ। ਇਹ ਹੁਕਮ ਸੁਣ ਕੇ ਸਿੱਖ ਨੇ ਜੰਗਲ ਵਿੱਚ ਜਾ ਕੇ ਲੱਕੜਾਂ ਇਕੱਠੀਆਂ ਕਰਕੇ ਸੜ ਮਰਨ ਵਾਸਤੇ ਚਿਖਾ ਬਾਲ ਦਿੱਤੀ, ਪਰ ਫਿਰ ਅਗਨੀ ਮੱਚੀ ਵੇਖ ਕੇ ਸੜਨ ਨੂੰ ਦਿਲ ਨਾ ਕਰੇ ਤੇ ਪਾਸੇ ਖੜਾ ਹੋ ਕੇ ਸੋਚਾਂ ਸੋਚਣ ਲੱਗਾ। ਉਸ ਸਮੇਂ ਹੀ ਇੱਕ ਚੋਰੀ ਦਾ ਮਾਲ ਲੈ ਕੇ ਜਾ ਰਿਹਾ ਸੀ। ਉਸਨੇ ਸਿੱਖ ਨੂੰ ਪੁੱਛਿਆ, ਇੱਥੇ ਖੜੋਤਾ ਤੂੰ ਕੀ ਸੋਚ ਰਿਹਾ ਹੈ? ਸਿੱਖ ਨੇ ਕਿਹਾ, ਮੈਨੂੰ ਗੁਰੂ ਦਾ ਹੁਕਮ ਹੈ ਕਿ ਮੈਂ ਸੜ ਮਰਾਂ, ਪਰ ਹੁਣ ਮੇਰਾ ਸੜ ਮਰਨ ਨੂੰ ਦਿਲ ਨਹੀਂ ਕਰਦਾ, ਡਰ ਲੱਗਦਾ ਹੈ। ਚੋਰ ਨੇ ਕਿਹਾ, ਮੈਂ ਬਹੁਤ ਪਾਪ ਕੀਤੇ ਹਨ, ਇੱਥੇ ਸੜਨ ਨਾਲ ਮੇਰੇ ਪਾਪ ਮਿਟ ਜਾਣਗੇ। ਤੂੰ ਮੇਰੇ ਪਾਸੋਂ ਇਹ ਚੋਰੀ ਦਾ ਸਾਰਾ ਧਨ ਲੈ ਅਤੇ ਉਸ ਦੇ ਬਦਲੇ ਗੁਰੂ ਜੀ ਦਾ ਵਾਕ ਮੈਨੂੰ ਮੁੱਲ ਦੇ ਦਿਓ। ਸਿੱਖ ਨੇ ਲਾਲਚ ਕਰਕੇ ਚੋਰ ਪਾਸੋਂ ਧਨ ਲੈ ਕੇ ਗੁਰੂ ਜੀ ਦਾ ਵਾਕ ਉਸ ਨੂੰ ਦਿੱਤਾ ਤੇ ਉਹ ਬਲਦੀ ਚਿਖਾ ਵਿੱਚ ਛਾਲ ਮਾਰ ਕੇ ਸੜ ਗਿਆ। ਉਸ ਨੂੰ ਲੈਣ ਵਾਸਤੇ ਦੇਵਪੁਰੀ ਵਿੱਚੋਂ ਬਿਬਾਨ ਆਏ ਅਤੇ ਉਸ ਨੂੰ ਬੜੇ ਸਤਿਕਾਰ ਨਾਲ ਚੜ੍ਹਾ ਕੇ ਲੈ ਗਏ। ਜਦ ਸਿੱਖ ਧਨ ਲੈ ਕੇ ਘਰ ਨੂੰ ਤੁਰਿਆ ਤਾਂ ਉਸ ਨੂੰ ਚੋਰ ਸਮਝ ਕੇ ਲੋਕ ਫੜ ਕੇ ਕੋਤਵਾਲ ਪਾਸ ਲੈ ਗਏ। ਕੋਤਵਾਲ ਨੇ ਸਾਰਾ ਧਨ ਖੋਹ ਕੇ ਉਸ ਨੂੰ ਫਾਂਸੀ ਦੇ ਦਿੱਤੀ। ਇਸ ਤਰ੍ਹਾਂ ਇਹ ਲੋਭੀ ਸਿੱਖ ਗੁਰੂ ਬਚਨਾਂ ਤੋਂ ਬੇਮੁਖ ਹੋ ਕੇ ਨਰਕਗਾਮੀ ਹੋਇਆ ਸੀ। ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ।